ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਤੇ ਇੱਕ ਬਲਦ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੁਰਤੇਜ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਨੇੜੇ ਤਾਂ ਭਾਈ।
ਤਾਂ ਬਾਈ ਨੇੜੇ।
ਮੋਬਾਈਲ ਨੰਬਰ ਬੋਲ ਦਿਓ।
84273 10770। ਹਾਂ 70 ਰਾਈਟਰ।
ਠੀਕ ਆ ਬਾਈ, ਓਕੇ ਵੀਰੇ।
84273 10778।
ਠੀਕ ਆ ਬਾਈ, ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਦਿੰਦੇ ਆ, ਕੀ ਡਿਟੇਲ ਆ ਜੀ?
ਡਿਟੇਲ ਦੀ ਡਾਕਟਰ ਆਏ ਆਪਾਂ ਲਈ ਆ ਕੱਲ ਧਨੌਲੇ, ਠੀਕ ਹੈ ਨਾ।
ਠੀਕ ਆ।
ਮਾਲਕਾਂ ਨੇ ਦੁੱਧ ਕਿਹਾ ਆਪਾਂ ਨੂੰ 10-11 ਕਿਲੋ ਤੇ ਸੂਈ ਵੀ ਇਹ 1.5 ਮਹੀਨੇ ਦੀ।
ਠੀਕ ਆ।
ਤੇ ਬਾਕੀ ਸਿਰੇ ਤੜਕੇ ਨੇ 3-2.5 ਕਿਲੋ ਕੱਢਿਆ ਗਿਆ, ਮੈਂ ਗੱਪ ਮਾਰੀ ਜੀ ਆਪਾਂ, ਠੀਕ ਆ। ਇੱਕ ਅੱਧਾ ਦਿਨ ਬੁਝੂ ਤੇ ਬੱਸੀ ਨੂੰ ਸੀਲ ਠੰਡੀ ਬਹੁਤ ਆ, ਚਵਾਈ ਵੀ ਬਹੁਤ ਚੰਗੀ।
ਠੀਕ ਆ। ਠੀਕ ਆ ਬਾਈ, ਠੰਡੀ ਸੀਲ ਆ ਹੈ।
ਉਹ ਓਕੇ।
ਠੀਕ ਆ, ਕੀ ਮੁੱਲ ਆ ਬਾਈ ਇਹਦਾ?
ਮੁੱਲ ਤਾਂ ਇਹਦਾ 22,000 ਕਰੇ, ਮਾੜਾ ਮੋਟਾ ਹੋ ਜੂ, ਪਰ ਜੇ ਤਥਾ ਹੋਈ ਤਾਂ ਆਪਾਂ ਜ਼ਿੰਮੇਵਾਰ ਇਸ ਗੱਲ ਦੀ।
ਮਾਨਤਾਨ ਹੋ ਜੂ? ਠੀਕ ਆ, 22,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਥਣ ਹਵਾਨਾ ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ। ਚਵਾਈ ਚੁਈ ਚੰਗੀ ਆਉ?
ਚਵਾਈ ਜੂਈ ਦਾ ਕੋਈ ਲੇਖਾ ਨਹੀਂ, ਸੀਲ ਠੰਡੀ ਦਾ ਬਹੁਤ ਜ਼ਿਆਦਾ।
ਸਹੀ ਗੱਲ ਆ। ਅੱਗੇ ਬਾਈ 2 ਨੰਬਰ, ਕੀ ਡਿਟੇਲ ਆ ਬਾਈ ਇਹਦੀ?
ਡਿਟੇਲ ਡਾਕਟਰ ਇਹ ਲਈ ਆਪਾਂ ਫਾਰਮ ਚੋਂ ਬੱਸੀ, ਠੀਕ ਆ। ਇਹ ਚਵਾਈ ਹੁੰਦੀ ਸੀ ਜੀ ਮਸ਼ੀਨ ਤੇ, ਮਗਰ ਦੇ ਬੱਸੀ ਸੀ, ਉਹ ਲਈ ਉਹਨਾਂ ਨੇ ਰੱਖਾ ਤੇ ਗੱਲ ਮੁਕਾ ਵੀ ਮਸ਼ੀਨ ਦਾ ਕਰਕੇ ਥੋੜਾ ਜਿਹਾ ਥਾਣਾ ਦੇਖਣ ਤੇ ਜਿਹੜਾ ਮਾੜਾ ਜਿਹਾ ਕਹਿਣ ਦਾ ਭਾਵ ਵੀ ਛੋਟਾ, ਠੀਕ ਹੈ ਨਾ।
ਠੀਕ ਆ। ਠੀਕ ਆ।
ਦੁੱਧ ਹੁਣ ਇਹਦੇ ਥੱਲੇ ਜਿਹੜਾ ਅੱਜ ਵਾਲਾ ਹਾਜ਼ਰ ਆ 13 ਲੀਟਰ ਜਮਾਂ ਬਿਲਕੁਲ ਤਿਆਰ ਆ।
ਠੀਕ ਆ, ਠੰਡੀ ਸੀਲ ਪੂਰੀ ਆ ਹੈ।
ਹਾਂ, ਪੂਰੀ ਜਰਨੀ ਵੀ ਕਹਿ ਦੇ, ਬਸ ਇਹਦੇ ਇੰਨਾ ਕਿ ਮਸ਼ੀਨ ਤੇ ਥਣ ਛੋਟੇ ਆ, ਉਹ ਕੋਈ ਘਾਟ ਨਹੀਂ ਹੈਗੀ ਬਾਹਰ ਚ।
ਠੀਕ ਆ। ਠੀਕ ਆ ਬਾਈ, ਮੋੜ ਲਿਆ ਭਰਾ। ਮੁੱਲ ਕੀ ਆ ਬਾਈ ਇਹਦਾ?
ਮੁੱਲ ਡਾਕਟਰ ਇਹ ਦੇ ਦਾਂਗੇ ਆਪਾਂ 28,000 ਦੀ,
28,000 ਰੁਪਇਆ, ਮਾਨਤਾਨ ਹੋ ਜੂ।
ਮਾੜਾ ਮੋਟਾ ਕਰ ਦਾਂਗੇ। ਦੁੱਧ 13-14 ਕਿਲੋ ਨਾ ਪਾਵੇ ਹਾਂ ਗਾਰੰਟੀ ਆਪਣੀ।
ਮੁੱਲ ਜਾਇਜ਼ ਆ ਹਨਾ।
ਮੁੱਲ ਦਾ ਬੱਸੀ ਦੀ ਕੁਆਲਿਟੀ ਵੀ ਬਹੁਤ ਚੰਗੀ ਹੈ ਡਾਕਟਰ ਦਾ। ਇੱਕ ਐ ਮੰਨ ਵੀ ਦੋ ਤੋਂ ਇਹਨੂੰ 2.5 ਮਹੀਨੇ ਸੂਈ ਨੂੰ ਹੋਇਆ ਜਮਾਂ ਹਾਜ਼ਰ।
ਠੀਕ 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 ਠੀਕ।
ਸੀਲ ਠੰਡੀ ਦਾ ਐਂ ਦਾ ਐਡੀ ਵੀ ਨਹੀਂ ਗੱਲ, ਮਾੜਾ ਜਿਹਾ ਥਣ ਪੂਰਾ ਵਧੀਆ ਦਾ,
ਉਹ ਹੱਥਾਂ ਨਾਲ ਚੋਈ ਜਾਂਦੀ ਵਧੀਆ।
ਵਧੀਆ ਵਧੀਆ ਪੂਰੀ ਲੈ,
ਲੈ ਧਾਰਾਂ ਮਾਰ ਦਿੰਦਾ ਬਾਈ ਕਹਿੰਦਾ। ਠੀਕ ਆ।
ਐ ਨਹੀਂ ਕੋਈ ਗੱਲ ਆ, ਨਿਆਣਾ ਨੂਣਾ ਲੈਂਦੀ ਆ ਤੇ ਪੂਰੀ ਵਧੀਆ ਸੈੱਟ ਆ।
ਓਕੇ, ਬਹੁਤ ਠੀਕ ਆ। ਅੱਗੇ 3 ਨੰਬਰ ਖੋਲ ਲਓ ਜੀ, ਕੀ ਡਿਟੇਲ ਹੈ ਜੀ?
ਇਹਦੇ ਥੱਲੇ ਦੁੱਧ ਹੈਗਾ ਜੀ ਹੁਣ 6 ਤੇ 7 ਦੇ ਵਿਚਾਲੇ ਜੇ, ਤੇ 2.5 ਮਹੀਨੇ ਦੀ ਇਹ ਗੱਭਣ ਇੱਕ ਹੋਈ ਵੀ ਆ।
ਠੀਕ ਹੈ ਜੀ। ਓਕੇ, ਠੀਕ ਆ।
ਪਿਓਰ ਜਮਾਂ ਪੰਜਾਬ ਵਾਲੀ ਆ ਤੇ ਜਿੰਨੀ ਕਦੇ ਹੁੰਦੀ
ਬਹੁਤ ਚੰਗੀ ਆ। ਠੀਕ ਆ, ਚੰਗੀ ਬਹੁਤ ਆ ਨਾ।
ਚੰਗੀ ਦਾ। ਬਾਕੀ ਤੇਰੇ ਮੂਹਰੇ ਦਾ ਡਾਕਟਰ ਐ ਮੰਨ ਵੀ 70-80 ਹਜ਼ਾਰ ਦੀ ਬਹਿੜ ਹੈ ਪੂਰੀ ਓਕੇ ਦੀ ਰਿਪੋਰਟ।
ਬੋਦੀ ਵਾਦੀ ਚੰਗੀ ਆ, ਰੰਗ ਰੂਪ ਚੰਗਾ, ਚੰਗੀ ਆ ਬਾਈ ਵੜ, ਥਣ ਲੇਵਾ ਵੀ ਚੰਗਾ। ਮੁੱਲ ਭਰਾ ਦਾ
ਮੁੱਲ ਇਹ ਆਪਾਂ 35 ਦੇ ਦਾਂਗੇ ਡਾਕਟਰ, ਚਲੋ ਮਾੜਾ ਮੋਟਾ ਕਰ ਦਿਆਂਗੇ।
ਮਾਨ ਤਾਨ ਹੋ ਜੂ
ਤੇ ਪਰ ਉਹ ਐ ਵੀ ਤਾਂ ਨਹੀਂ ਵਸੀ ਤੇ ਹੈਗੀ ਭੋਰਾ ਵੀ।
35,000। ਠੀਕ ਆ। ਠੀਕ ਆ।
ਅੱਗੇ ਭਰਾ 4 ਨੰਬਰ, ਕੀ ਡਿਟੇਲ ਆ ਬਾਈ?
ਇਹਨੂੰ ਸੂਈ ਨੂੰ ਹੋ ਗਿਆ ਅੱਜ 1 ਮਹੀਨਾ 8-10 ਦਿਨ ਸੂਈ ਨੂੰ ਹੋ ਗਈ।
ਖੋਲ ਲਓ ਬਾਈ, ਤੋਰ ਕੇ ਦਿਖਾ ਦਿਓ। ਦੁੱਧ ਕਿੰਨਾ ਬਾਈ ਹੁਣ?
ਦੁੱਧ ਦੇ ਥੱਲੇ ਹੁਣ ਹੈਗਾ ਜੀ ਜਮਾ 10 ਲੀਟਰਾਂ ਤੋਂ ਬਾਹਰ।
ਬੱਚਾ ਹੈਗਾ?
ਬੱਚਾ ਦਾ ਉਹ ਅੱਗੇ ਖੜਾ। ਦੁੱਧ ਹੋਵੇ ਥੱਲੇ ਹੁਣ 10 ਹੋਵੇ, 11 ਹੋਵੇ।
ਠੀਕ ਆ।
ਇੰਨਾ ਦੁੱਧ ਜਮਾ ਬਿਲਕੁਲ ਹਾਜ਼ਰ।
ਫੈਟ ਬਹੁਤ ਚੰਗੀ ਹੁੰਦੀ।
ਫੈਟ ਪੂਰੀ ਵਧੀਆ। 45 ਰੁਪਏ ਦੁੱਧ ਹੁਣ ਆਪਣੇ ਤਾਂ ਦੋ ਤਿੰਨ ਹੀ ਚੋਣੇ ਆ।
ਓਕੇ।
ਪੈਂਦਾ ਹੈਗਾ। ਬਾਕੀ ਨਰਮ ਏਡੀ ਆ, ਚਾਹੇ ਤੁਹਾਡੇ ਜਵਾਕ ਝੂਟੀ ਜਾਣ।
ਠੀਕ ਆ। ਤੇ ਮੁੱਲ ਭਰਾ ਇਹਦਾ?
ਇਹਦਾ ਪੈਰ ਨਹੀਂ ਪੱਟਣਾ ਜੀ।
ਮੁੱਲ
ਜਿੱਥੇ ਖੜੀ ਇੱਕ ਨਹੀਂ ਜੀ।
ਮੁੱਲ ਕਿੰਨਾ?
ਚਵਾਈ ਚ ਵੀ ਪੂਰੀ ਓਕੇ ਡਾਕਟਰ।
ਠੀਕ ਆ। ਚਵਾਈ ਬਹੁਤ ਚੰਗੀ ਆ ਨਾ।
ਪੂਰੀ ਮਾਂ ਪੂਰੀ, ਨਾਲ ਨਰਮ ਵੀ ਬਾਹਲੀ ਨਜਾਇਜ਼ ਆ ਵਹਿੜ।
ਮੁੱਲ ਬਾਈ ਇਹਦਾ?
ਮੁੱਲ ਆਪਾਂ ਇਹ 28 ਦੀ ਦੇ ਦਾਂਗੇ।
ਮਾਣ ਤਾਣ ਠੀਕ ਆ।
ਮਾੜਾ ਮੋਟਾ ਕਰ ਦਾਂਗੇ। ਜੇ ਕਿਸੇ ਵੀ ਗੱਲ ਦੀ ਘਾਟ ਹੋਈ ਤਾਂ ਆਪਾਂ ਜ਼ਿੰਮੇਦਾਰ ਆ, ਚਾਹੇ ਚਾਰ ਡੰਗ ਅਗਲਾ ਚੋਵੇ।
ਠੀਕ ਆ। ਅੱਗੇ ਬਾਈ 5 ਨੰਬਰ ਖੋਲ ਲਓ। ਕੀ ਡਿਟੇਲ ਆ ਬਾਈ ਇਹਦੀ?
ਇਹ ਸੂਈ ਹੈਗੀ ਆ 3 ਮਹੀਨਿਆਂ ਦੀ ਡਾਕਟਰ। ਦੁੱਧ ਹੁਣ ਇਹਦੇ ਥੱਲੇ 9 ਲੀਟਰ ਆ ਜਮਾ ਖੁੱਲਾ।
ਠੀਕ ਆ।
ਠੀਕ ਆ ਨਾ? ਤੇ ਇਹਦਾ ਆਪਾਂ ਮੁੱਲ ਰੱਖਿਆ ਵਾ 23,000 ਰੁਪਏ।
23,000।
ਹਾਂ।
ਮਾਣ ਤਾਣ ਹੋ ਜੂ?
ਮਾਣ ਤਾਣ ਮਾੜਾ ਮੋਟਾ ਕਰ ਦਿਆਂਗੇ, ਪਰ ਉਹ ਕਿਸੇ ਗੱਲੋਂ ਵੀ ਗਾਂ ਖੋਜਦੀ ਨਹੀਂ।
23,000 ਰੁਪਿਆ ਮੁੱਲ ਆ, ਰਾਜੀ ਰੂਜੀ ਫੁੱਲ ਆ, ਢਾਂਚਾ ਬਹੁਤ ਚੰਗਾ ਨਾ ਬੈਠਦਾ।
ਢਾਂਚੇ ਦਾ ਕੋਈ ਲੇਖਾ ਨਹੀਂ। ਜਮਾ ਪਿਓਰ ਫਾਰਮ ਵਾਲੀ ਆ, ਮੂੰਹ ਮਾਂ ਦੀ ਵੀ, ਸੂਆ ਵੀ ਦੂਜਾ ਹੀ ਆ।
ਠੀਕ ਆ। ਦੁੱਧ ਕਿੰਨਾ ਹੁਣ?
ਦੁੱਧ ਹੁਣ 9 ਲੀਟਰ ਹੈਗਾ।
ਠੀਕ ਆ ਬਾਈ।
ਚਾਹੇ ਅਗਲਾ ਦੋ ਟਾਈਮ ਚ ਹੋਵੇ, ਚਾਰ ਚ ਹੋਵੇ, ਕੋਈ ਦਿੱਕਤ ਨਹੀਂ।
ਓਕੇ ਭਰਾ। ਅੱਗੇ ਵੀਰੇ ਆ ਬਲਦ ਵੀ ਵਿਕਾਊ ਆ ਨਾ?
ਇਹ ਬਲਦ ਆ ਡਾਕਟਰ, ਜੇ ਕੋਈ ਪੱਠੇ ਢੋਣ ਲੱਗਾ ਆਪਾਂ ਦੇ ਦਿਆਂਗੇ ਹਿਸਾਬ ਕਿਤਾਬ ਤੇ ਹੋ ਜਿੱਤੇ।
ਠੀਕ ਆ।
ਤੇ ਉਹ ਆਏ ਆ ਵੀ ਸੀਲ ਸਾਊ ਵੀ ਬਹੁਤ।
ਕੀ ਮੁੱਲ ਰੱਖਿਆ ਇਹਦਾ ਫਿਰ?
ਮੁੱਲ ਵਾਸਤੇ ਆਪਾਂ ਦੇ ਦਿਆਂਗੇ 4-5 ਦਾ।
ਠੀਕ ਆ।
ਤੇ ਚਾਹੇ ਜਵਾਕ ਖੋਲੀ ਫਿਰਨ, ਬੰਦਾ ਖੋਲੀ ਫਿਰੇ, ਰੇੜੇ 'ਚ ਜੋੜ ਕੇ ਛੱਡ ਜੀ, ਚਾਹੇ ਸਾਰਾ ਦਿਨ ਖੜਾ ਰਹੇ ਤੁਰਦਾ।
ਠੀਕ ਆ।
ਠੀਕ ਆ। ਉਹ ਚੰਗਾ ਬਹੁਤ ਆ ਜਿੰਨਾ ਵੀ।
ਠੀਕ ਆ ਬਾਈ।
ਜਦੋਂ ਕੋਈ ਹੁੰਦਾ ਕੋਈ ਸੇਵਾ ਵਾਲਾ, ਆਪਾਂ ਦੇ ਦਾਂਗੇ।
ਸਹੀ ਗੱਲ ਆ ਬਾਈ। ਨਗ ਸਾਰੀ ਦਿਖਾਤੇ ਬਾਈ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।